ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਕੋਈ ਵੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਕਿਹੜਾ ਜੀ ਆਪਣਾ?
ਮੋਗਾ।
ਜ਼ਿਲ੍ਹਾ ਮੋਗਾ ਜੀ ਤੇ ਤਹਿਸੀਲ ਬਾਘਾਪੁਰਾਣਾ ਜੀ, ਤਹਿਸੀਲ ਬਾਘਾਪੁਰਾਣਾ ਜੀ।
ਹਾਂ ਹਾਂ।
ਤੇ ਇਸ ਘਰੇ ਬਾਈ ਜੀ ਦੇ ਵਪਾਰ ਲੈਣ ਦਾ ਕੰਮ ਆ। ਰੂਟੀਨ 'ਚ ਬਾਈ ਜੀ ਹੋਣਾ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਪਸ਼ੂ ਬਾਈ ਜੀ ਹੁਣੀ ਬਹੁਤ ਚੰਗੇ ਸੋਹਣੇ ਸੁਨੱਖੇ ਲਿਆਉਂਦੇ ਆ। ਆਪਣੀ ਬਾਈ ਜੀ ਬਾਈ ਜੀ ਦੇ ਘਰੋਂ ਪਹਿਲੀ ਵੀਡੀਓ ਆ ਤੇ ਬਾਈ ਜੀ ਹੁਣਾਂ ਨਾਲ ਤੁਹਾਡੀ ਅੱਜ ਜਾਣ ਪਛਾਣ ਆਪਣੇ ਚੈਨਲ ਤੇ ਕਰਾਉਣੇ ਆ। ਬਾਈ ਜੀ ਹੁਣਾਂ ਕੋਲੇ ਪਸ਼ੂ ਤਿੰਨ ਨਗ ਆ ਜੀ ਅੱਜ, ਤਿੰਨੇ ਵਹਿੜਾਂ ਬਹੁਤ ਸੋਹਣੀਆਂ ਸੁਨੱਖੀਆਂ ਜੀ ਤੇ ਹੈ ਥੋੜ੍ਹੀਆਂ ਜਿਹੀਆਂ ਵਹਿੜਾਂ ਕੱਚੀਆਂ ਜੀ। ਕੱਚੀਆਂ ਵਹਿੜਾਂ ਚਲੋ ਕਿਸੇ ਵੀਰ ਦੇ ਪਸੰਦ ਆਉਣ ਤੇ ਅੱਜ ਕੱਚੀਆਂ ਦੇ ਭਾਅ ਬਾਈ ਜੀ ਹੁਣਾਂ ਕੋਲੋਂ ਚਲੋ ਮਿਲ ਵੀ ਜਾਣਗੀਆਂ। ਜੇ ਕੋਈ ਵੀਰ ਕੱਚੀਆਂ ਵਹਿੜਾਂ ਚਾਰ ਦਿਨ ਸਾਂਭ ਸੰਭਾਲ ਕਰ ਲੂਗਾ, ਫਾਇਦਾ ਵੀ ਹੈਗਾ ਜੀ, ਘਰੇ ਆਪਦੇ ਹੱਥੀਂ ਸੇਵਾ ਸੰਭਾਲ ਹੋ ਜਾਂਦੀ ਹੈ ਜੀ। ਤੇ ਬਾਈ ਜੀ ਹੁਣਾਂ ਨਾਲ ਬਾਕੀ ਬਣਦੀ ਹੋਈ ਗੱਲਬਾਤ ਆਪਾਂ ਜਾਣਕਾਰੀ ਲੈਂਦੇ ਆ ਬਾਈ ਜੀ ਹੁਣ ਤੋਂ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਆ ਬਈ, ਪਿੰਡ ਸੁਖਾਨੰਦ, ਜਿਲਾ ਮੋਗਾ, ਤਹਿਸੀਲ ਬਾਘਾਪੁਰਾਣਾ, ਤੇ ਆਪਣਾ ਘਰ ਸਰੀ ਵਾਲੀ ਸੜਕ ਤੇ ਆ।
ਹਾਂਜੀ, ਠੀਕ ਆ ਬਾਈ ਜੀ। ਸਿਰਗੇ ਵਾਲੀ ਸੜਕ ਤੇ ਬਾਈ ਜੀ ਦਾ ਘਰ ਆ।
ਹਾਂ ਹਾਂ
ਤੇ ਬਾਈ ਜੀ, ਕੀ ਡਿਟੇਲ ਆ ਇਹਨਾਂ ਦੀ ਵਹਿੜਾਂ ਦੀ ਜੀ?
ਬਈ, ਦੋ ਤਾਂ ਦੂਜਣਾ ਦੂਜਣਾ ਆਹ ਵੱਛੀ ਪਹਿਲਣ।
ਹਾਂਜੀ, ਆਹ ਵੱਛੀ ਬਾਈ ਜੀ ਪਹਿਲਣ ਆ, ਵੱਛੀ ਕੱਦ ਕਾਠ ਵਾਲੀ ਆ, ਸੋਹਣੀ ਸੁਨੱਖੀ ਆ, ਸੀਲ ਸਾਊ ਆ, ਠੰਡੀ ਆ, ਲੇਵੇ ਦੀਆਂ ਵਾਲ ਢਿੱਲਾਂ ਬਾਈ ਜੀ ਬਹੁਤ ਪੈਂਦਾ।
ਹਾਂ, ਬਾਕੀ ਠੰਡੀ ਠੰਡੀ ਬਹੁਤ ਆ। ਲੈ
ਵੱਛੀ ਕੱਚੀ ਕੱਚੀ ਆ, ਚਾਰ ਥਣ ਆ, ਹੱਥੀ ਚਵਾਈ ਵਾਲੇ ਪੂਰੇ ਸੋਹਣੇ ਕੱਦ ਕਾਠ ਵਾਲੀ ਪ੍ਰਿੰਟ ਵਾਲੀ ਵਹਿੜ ਆ, ਡੱਬੀ ਸੋਹਣੀ ਆ ਜੀ।
ਹਫਤਾ ਲੈ ਜੂ।
ਫੇਸ ਕੁਆਲਿਟੀ ਕਰਮ ਵਾਲੀ ਦੀ ਚੈੱਕ ਕਰੋ, ਪੂਰੇ ਵਧੀਆ ਚਾਰ ਥਣ ਆ, ਪੂਰੀ ਗੈਪ ਚ ਲੱਗੇ ਆ ਜੀ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ ਜੀ।
ਬਾਕੀ ਥਾਂ ਤੁਹਾਨੂੰ ਦਿਖਾ ਦੇ ਬਈ, ਬਣਾਓ ਬਹੁਤ ਹਜੇ ਮੁੱਠੀ ਵਾਲਾ ਥਾਣਾ।
ਕੱਚੀ ਵਹਿੜ ਕਰਮ ਵਾਲੀ ਜ਼ਰੂਰ ਆ। ਹਫਤਾ ਲੈ ਜੂ ਬਾਈ ਜੀ?
ਹਾਂ ਬਈ, ਹਫਤਾ ਪਿਆ।
ਹਫਤਾ ਦਾ ਬਾਈ ਜੀ ਖੁੱਲਾ ਹੀ ਲੈ ਜੂਗੀ ਆਰਾਮ ਨਾਲ ਹੀ। ਤੇ ਵਹਿੜ ਬਣੂ ਕਰੂ ਚੰਗੀ, ਵਾਲ ਢਿੱਲਾ ਬਹੁਤ ਆ ਜੀ, ਸੀਲ ਠੰਡੀ ਆ ਜੀ, ਦੁੱਧ ਵਾਲੀ ਵੱਛੀ ਆ ਜੀ, ਫੇਸ ਕੁਆਲਿਟੀ ਦੀ ਸੋਹਣੀ ਆ, ਕ੍ਰੋਸ ਪਾਣਾ ਜੀ, ਗਰਮੀ ਰਹਿਤ ਆ ਜੀ।
ਬਾਕੀ ਬਰੀਕ ਲੇਵੇ ਦੀ ਆ ਬਈ।
ਦੁੱਧ ਬਾਅਦ ਵੀ ਇਹਨਾਂ ਗਾਂਆਂ ਦਾ ਆਪਾਂ ਨੂੰ ਵੀ ਪਤਾ ਸੰਘਣਾ ਹੁੰਦਾ ਜੀ। ਬਾਈ ਜੀ ਹੁਣੀ ਬਿਨਾਂ ਨਿਆਣੇ ਤੋਂ ਹੱਥ ਮਾਰੀ ਜਾਂਦੇ ਆ।
ਆਈ ਨੀ ਬਈ, ਇੱਧਰ ਦੀ ਬਹਿ ਜਾ ਹਨਾ।
ਹਾਂਜੀ, ਐ ਪਹਿਲਣਾ ਵਾਲੀ ਗੱਲਬਾਤ ਕਰਮ ਵਾਲੀ ਚ ਹੈ ਨੀ ਗੀ ਕੋਈ, ਠੰਡੀ ਸੀਲ ਆ, ਪੁੱਠੇ ਸਿੱਧੇ ਪਾਸੇ ਦੀ ਦੋਨਾਂ ਪਾਸਿਆਂ ਦੀ ਬਾਈ ਜੀ ਹੁਣੀ ਹੱਥ ਲਾਈ ਜਾਂਦੇ ਆ, ਸੋਹਣੀ ਸੁਨੱਖੀ ਆ।
ਲੈ ਚਾਹੇ ਮਗਰ ਦੀ ਬਹਿ ਜਾ ਯਾਰ।
ਬਾਈ ਜੀ ਹੁਣਾਂ ਕੋਲੇ ਪਸ਼ੂ ਬਾਕੀ ਚੰਗੇ ਲਿਆਉਂਦੇ ਆ, ਪਹਿਲਾਂ ਤੋਂ ਹੀ ਪੁਰਾਣੇ ਬੰਦੇ ਆ ਜੀ, ਸੋਹਣੇ ਪਸ਼ੂ ਸਾਫ਼ ਲੈਂਦੇ ਆ ਜੀ। ਤੇ ਬਾਈ ਜੀ ਤੋਰ ਚਾਲ ਚੈੱਕ ਕਰਾਓ ਕਰਮ ਵਾਲੀ ਦੀ।
ਇਹ ਮੂੰਹੋਂ ਚੌਗੀ ਆ ਬਈ, ਚੌਗੇ ਦੰਦ ਕੱਢੀ ਆ ਹਜੇ, ਇੰਨੇ ਇੰਨੇ ਕੁ ਕੱਢ ਲਏ।
ਠੀਕ ਆ ਬਾਈ, ਠੀਕ ਆ ਜੀ।
ਠੀਕ ਹੈ, ਚੌਕ ਦੇ ਦੰਦ ਬਾਈ ਜੀ ਚੱਕਦੀ ਆ ਇਹ।
ਇਹ ਖੁੱਲੀ ਫਿਰ ਇਹ ਖੁੱਲੀ ਫਿਰਦੀ ਆਈ ਆ, ਥੋੜਾ ਕਰਦੀ ਤਾਂ ਕਾਲੀ ਜੀ ਆ ਬਈ।
ਠੀਕ ਆ ਜੀ। ਬਾਈ ਜੀ ਹੁਣੀ ਖੁੱਲੀ ਕਿਵੇਂ, ਫਾਰਮ ਫੂਰਮ ਚ ਸੀਗੀ?
ਹਾਂ ਹਾਂ ਬਈ।
ਬਾਈ ਜੀ ਰੱਸੇ ਦੀ ਔਲੋ ਕਰਦੀ ਆ। ਬਾਈ ਜੀ ਹੁਣੀ ਕਹਿੰਦੇ ਫਾਰਮ ਸੀਗੀ, ਫਾਰਮ ਦੇ ਵਿੱਚੋਂ ਲਿਆਂਦੀ ਆ। ਫਾਰਮ ਵਾਲੇ ਪਸ਼ੂ ਦੇ ਆਪਾਂ ਨੂੰ ਵੀ ਪਤਾ ਵੀ ਰੱਸਾ ਨਹੀਂ ਪਿਆ ਹੁੰਦਾ, ਰੱਸੇ ਨਾਲ ਜਿਹੜਾ ਜਾਨਵਰ ਦੇ ਰੱਸਾ ਪਿਆ ਨਹੀਂ, ਫਾਰਮ ਦੇ ਵਿੱਚ ਰਿਹਾ, ਉਹਨੂੰ ਕਾਹਨੂੰ ਤੁਰਨਾ ਆਉਂਦਾ ਜੀ। ਤੇ ਬਾਈ ਜੀ ਫਿਰ ਚਾਰ ਦੰਦ ਆ ਇਹ, ਹਫ਼ਤਾ ਲੈ ਜੂਗੀ।
ਹਾਂ ਹਾਂ ਬਈ। ਐ ਯਾਰ ਬਈ ਕਹਿਣ ਵਾਲੇ ਨਹੀਂ ਨਿਕਲਣਗੇ, ਜੇ ਚੌਕੀ ਤੋਂ ਵੱਧ ਹੋਵੇ ਗਾਂ ਫ੍ਰੀ ਚ ਦੇ ਦਾਂਗੇ।
ਹਾਂਜੀ ਠੀਕ ਆ ਜੀ।
ਹਾਂ,
ਚੌਕੀ ਤੋਂ ਵੱਧ ਹੋਈ ਬਾਈ ਜੀ ਦਾ ਫ੍ਰੀ ਚ ਦੇ ਦਾਂਗੇ। ਤੇ ਬਾਈ ਜੀ ਮਾਂ ਦਾ ਕੀ ਮਿਲਕ ਰਿਕਾਰਡ ਸੀਗਾ ਇਹਦੀ ਦਾ?
ਇਹਦੀ ਮਾਂ ਵੀ ਆਪਾਂ ਰਾਊ ਵਾਲੇ ਦੇ ਬੰਦੇ ਨੂੰ ਵੇਚੀ ਸੀ, ਅਠਾਈ ਕਿਲੋ ਦੁੱਧ ਆ ਵੈੜ ਥੱਲੇ ਦਾ।
ਅੱਛਾ ਦੀ ਮਾਂ ਵੀ ਤੁਸੀਂ ਨਾਲ ਹੀ ਲੈ ਕੇ ਆਏ?
ਹਾਂ, ਉਹ ਤੀਜਾ ਸੂਆ ਸੀ, ਉਹ ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਲਿਆਂਦੀ ਸੀ।
ਬਾਈ ਜੀ ਹੁਣੀਆਂ ਦੇ ਮਾਂ ਵੀ ਇਹਦੀ ਆਪਾਂ ਹੀ ਲਿਆਂਦੀ ਸੀਗੀ।
ਹਾਂ ਹਾਂ, ਅਠਾਈ ਕਿਲੋ, ਵੀਡੀਓ ਹੈਗੀ ਆ ਮੇਰੇ ਕੋਲ।
ਕਿੰਨਾ, ਅਠਾਈ ਕਿਲੋ ਦੁੱਧ ਸੀਗਾ? ਅਠਾਈ ਕਿਲੋ ਦੁੱਧ ਸੀਗਾ ਇਹਦੀ ਮਾਂ ਦੀ।
ਹਾਂ
ਬਾਈ ਜੀ ਉਹਨਾਂ ਕੋਲੇ ਵੀਡੀਓ ਹੈਗੀ ਆ।
ਹਾਂ
ਤੇ ਇਹਦਾ ਸੀਮਨ ਸੁਮਨ ਕਿਹੜਾ ਭਰਵਾਇਆ ਜੀ?
ਉਹ ਬਈ ਯਾਰ ਆਪਾਂ ਦਾ ਭਰਾ ਨਹੀਂ, ਐਵੇਂ ਮੈਂ ਝੂਠ ਮਾਰਦਾ, ਵਰਲਡ ਵਾਈਡ ਦਾ ਭਰਾ ਜਾ ਕੇ ਸਾਹੀਵਾਲ ਦੀ ਵੱਛੀ ਦੇ ਦੇ, ਕੀ ਫਾਇਦਾ ਹਨਾ ਝੂਠਾਂ ਦਾ।
ਠੀਕ ਆ ਜੀ। ਬਾਈ ਜੀ ਉਹਦੇ ਵਿੱਚ ਝੂਠ ਮਾਰਨ ਦਾ ਫਾਇਦਾ ਨਹੀਂਗਾ, ਆਪਾਂ ਨੂੰ ਨਹੀਂ ਪਤਾ ਕਿਹੜਾ ਭਰਾਇਆ। ਤੇ ਬਾਈ ਜੀ ਕੀ ਜਾਇਜ਼ ਡਿਮਾਂਡ ਆ? ਜਾਇਜ਼ ਜਿਹੀ ਡਿਮਾਂਡ ਰੱਖਿਓ, ਆਪਾਂ ਵੀਡੀਓ ਆਪਣੀ ਪਹਿਲਾਂ ਹੈ।
ਬਾਹਠ ਹਜ਼ਾਰ ਬਾਹਠ ਹਜ਼ਾਰ ਰੁਪਈਆ।
ਬਾਹਠ ਹਜ਼ਾਰ ਰੁਪਈਆ ਮੌਕੇ ਤੇ ਹੋ ਜੂ ਮਾਲ ਤਾਲ ਬਾਈ ਜੀ।
ਹਾਂ ਹਾਂ, ਮਾਂ ਤਾਨ ਕਰ ਦਾਂਗੇ।
ਲਓ ਬਾਈ ਜੀ, ਬਾਈ ਜੀਆਂ ਦੇ ਕੱਦ ਕਾਠ ਵਾਲੀ ਵੈੜ ਆ, ਕੱਚੀ ਜ਼ਰੂਰ ਆ।
ਬਾਕੀ ਗੋਲਾ ਗੂਲਾ ਬਹੁਤ ਚੰਗਾ ਬੱਚੀ ਦਾ।
ਹਾਂਜੀ, ਵੈੜ ਪਲੀ ਪਲੋਸੀ ਪੂਰੀ ਆ, ਫੇਸ ਕੁਆਲਿਟੀ ਦੀ ਸੋਹਣੀ ਆ।
ਬਾਕੀ ਖੜਨੀ ਖੁੜਨੀ ਵੇਖ ਬਈ ਸ਼ਕੀਨ ਪੁਣਾ। ਹੂੰ, ਬਾਕੀ ਮੇਨ ਜੈਲੀ ਆ ਬਈ, ਚਾਰ ਸੂਏ ਚੋਲੇ ਬੰਦਾ ਤੇ ਆਉਂਦੇ ਸੂਏ ਵਧੂਗੀ।
ਬਾਕੀ ਕੱਦ ਵਜਨ ਬਾਈ ਜੀ ਦੂਜਣਾ ਵਹਿੜਾਂ ਵਾਲਾ ਹੀ ਆ, ਸੀਲ ਠੰਡੀ ਆ।
ਹਾਂ,
ਮੁੱਲ ਬਾਈ ਜੀ ਨੇ ਕੱਚੀ ਦੇ ਹਿਸਾਬ ਨਾਲ ਜਾਇਜ਼ ਹੀ ਕਰਿਆ। ਕਿਸੇ ਵੀ ਬਾਈ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਸੋਹਣੀ ਸੁਨੱਖੀ ਵਹਿੜ ਆ, ਕੱਦ ਕਾਠ ਵਾਲੀ ਆ, ਲੇਵੇ ਲੂਵੇ ਦਾ ਤਾਂ ਹੈ ਜੀ।
ਇਹ ਬਈ ਜਰਸੀ ਦੇ ਟੱਚ ਚ ਆ ਗਈ ਥੋੜੀ, ਜਰਸੀ ਦਾ ਮਿਕਸ ਆ, ਐਚ ਐਫ ਤੇ ਐਚ ਐਫ ਤੇ ਜਰਸੀ ਦਾ ਕ੍ਰੋਸ ਆ।
ਹਾਂ, ਜਰਸੀ ਮੈਕਸ ਹੈਗਾ ਜੀ। ਹਾਂਜੀ ਹਾਂਜੀ ਹਾਂ, ਮੱਥੇ ਤੇ ਟੋਹਾ ਪੈਂਦਾ ਜੀ।
ਮੱਥੇ 'ਚ ਟੋਹਾ ਦਿਖਾ ਦੋ। ਹਾਂ, ਚੱਲ ਬਤ ਉਧਰ ਨੂੰ ਕਰ ਓਏ।
ਜਰਸੀ ਬਰੀਡ ਮੈਕਸ ਆ ਜੀ।
ਆਵੇ।
ਹੋ ਸਕਦਾ ਬੱਚਾ ਬੁੱਚਾ ਕਰਮ ਵਾਲੀ ਜੇ ਟੀਕਾ ਟੂਕਾ ਭਰਾਇਆ ਤਾਂ ਜਰਸੀ ਰੀਜ ਨਾਲ ਦੇ ਹੀ ਦੇਵੇ।
ਹਾਂ, ਐਚ ਐਫ ਤੇ ਜਰਸੀ ਦਾ ਕ੍ਰੋਸ ਆ ਇਹ।
ਹਾਂਜੀ, ਚੰਗੀ ਆ ਵੈੜ ਬਾਈ ਜੀ।
ਹਾਂ ਹਾਂ, ਆਵੇ ਟੋਹਾ ਟੋਹਾ ਹੈਗਾ ਨਾ, ਆ ਅੱਖ ਮੋਟੀ ਆ, ਆਈ ਇਹਦੀ ਮਾਂ ਦਾ ਮੂੰਹ ਆ ਜਮਾਂ ਹੀ।
ਹੈਗਾ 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 ਜੀ। ਹਾਂਜੀ, ਅੱਖ ਵੀ ਮੋਟੀ ਬਾਈ ਜੀ। ਨਿਸ਼ਾਨੀਆਂ ਦੱਸੀ ਜਾਂਦੇ ਜੀ, ਪੁਰਾਣੇ ਬੰਦੇ ਦੀ ਆਹੀ ਖਾਸੀਅਤ ਹੁੰਦੀ ਆ, ਇਹਨਾਂ ਨੂੰ ਸਾਰੀਆਂ ਗੱਲਾਂ ਬਾਰੇ ਪਤਾ ਹੀ ਆ ਬਾਈ ਜੀ ਉਹਨਾਂ ਨੂੰ।
ਹੂੰ ਹਾਂ, ਆ ਬੱਚੀ ਜਿੱਦੇ ਤਿਆਰ ਹੋ ਗਈ ਪਝੱਤਰ ਹਜ਼ਾਰ ਰੁਪਏ ਦੀ ਆ ਬਾਈ। ਅੱਜ ਕੱਚੀ ਕੱਚੀ ਆ, ਕਿਉਂਕਿ ਉਹ ਵੀ ਚਲ ਆਪਾਂ ਨੂੰ ਸ਼ੌਂਕ ਜਿਹਾ ਉੱਠਿਆ ਵੀਡੀਓ ਪਵਾਤੀ।
ਹੈਗੀ ਆ ਜੀ, ਸਹੀ ਗੱਲ ਆ ਜੀ।
ਹਾਂ, ਇੰਨੇ ਆਈ ਧੱਕੇ ਮਰੀ ਆਏ ਨਹੀਂ ਬਈ, ਲੂਤ ਬਣਾਇਆ ਤੇ ਜਮਾਂ ਹੀ ਨਹੀਂ ਬੱਚੀ ਦਾ।
ਨਹੀਂ ਸਹੀ ਹੈ ਜੀ, ਸਹੀ। ਕੋਈ
ਆਏ ਆ ਦੂਜਾ ਤੀਜਾ ਸੂਆ ਆਉਂਦੀ ਆ, ਇੰਨੀ ਠੰਡੀ ਆ।
ਨਹੀਂ ਲੱਗਦੀ ਆ ਬਾਈ ਜੀ, ਵੇਖਣ ਨੂੰ ਲੱਗਦੀ ਆ, ਪਰ ਥਣ ਲੇਵੇ ਤੋਂ ਦੱਸਦੀ ਆ ਵੱਛੀ ਪਹਿਲਾਂ ਨਾ, ਫੇਸ ਤੋਂ ਦੱਸਦੀ, ਬੂਥੀ ਬਾਥੀ ਬੈਠਦੀ ਕਰਮ ਵਾਲੀ ਦੀ ਸੋਹਣੀ ਆ ਜੀ, ਊਂ ਹੀ ਪ੍ਰਿੰਟ ਬਾਜ ਆ।
ਹਾਂ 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 ਹਾਂ। ਹੂੰ ਹੂੰ
ਤੇ ਆ ਦੂਜਾ ਨੰਬਰ ਜੀ।
ਇਹ ਦੂਜਾ ਸੂਆ ਬਈ, ਹਫਤਾ ਇਹ ਵੀ ਲਈ।
ਹਾਂਜੀ,
ਥਾਂ ਥੂੰ ਦਿਖਾ ਦੇ, ਥੋੜੀ ਨਾ ਮੱਖੀ ਆ ਖੇਤਾਂ 'ਚ ਕਰਕੇ।
ਮੱਖੀ ਹੈਗੀ ਆ, ਥਾਂ ਤੇ ਬੈਠੀ ਆ ਜੀ।
ਹਾਂ ਹਾਂ, ਬਾਕੀ ਠੰਡੀ ਠੰਡੀ ਇਹ ਵੀ ਬਹੁਤ ਆ ਬਈ।
ਠੀਕ ਆ ਜੀ। ਬਾਈ ਜੀ ਵੈੜ ਦੂਜਾ ਸੂਆ, ਸੀਲ ਠੰਡੀ ਕਰਮਾਂ ਵਾਲੀ ਪੂਰੀ ਆ।
ਆ ਮੂਹਰੇ ਥਾਂ ਥੂੰ ਦਿਖਾ ਬਈ ਕਿੰਨੀ ਗਿੱਠ 'ਚ ਲੱਗਿਆ।
ਥਣ ਥੁਣ ਪੂਰੇ ਗੈਪ 'ਚ ਲੱਗੇ ਆ।
ਮੁੱਠੀ ਵਾਲਾ ਥਣ ਆ ਬਾਕੀ।
ਵਾਹਿਗੁਰੂ ਨੇ ਮੁੱਠੀ ਵਾਲੇ ਥਣ ਵਿਹਲਾ ਬਹਿ ਕੇ ਲਾਏ ਆ। ਚਾਰੇ ਝੁੰਡਾਂ ਤੇ ਪੀੜ੍ਹੀ ਦੇ ਪਾਵਿਆਂ ਨੂੰ ਇੱਕੋ ਜਿਹੇ ਲੱਗੇ ਆ ਤੇ ਗਿੱਠ ਗਿੱਠ ਤੇ ਬਾਈ ਜੀ ਜਿੱਦੇ ਵੈੜ ਤਿਆਰ ਹੋ ਗਈ, ਕਰਮਾਂ ਵਾਲੀ ਕੱਚੀ ਜ਼ਰੂਰ ਆ।
ਗਿੱਠ ਗਿੱਠ ਤੇ ਆ ਬਾਕੀ ਆਏ ਨੀ। ਹਾਂ ਹਾਂ, ਵੇਖ ਬਈ।
ਤਿੰਨੇ ਜਾਨਵਰ ਬਾਈ ਦੇ ਹਜੇ ਕੱਚੇ ਆ। ਵੈੜ ਸੋਹਣੀ ਸੁਨੱਖੀ, ਲੰਮੀ ਲੰਮੀ ਦਾ ਕਰਮਾਂ ਵਾਲੀ ਫੁੱਲ ਹੀ ਆ ਬਾਈ ਜੀ, ਪੂਰੀ ਲੰਮੀ ਵੈੜ ਆ।
ਬਾਕੀ ਵੇਲ ਬੂਲ ਲੰਬਾਈ ਲੰਬੂਈ ਬਹੁਤ ਆ। ਹਾਂ, ਬੂਥੀ ਦਿਖਾ ਦੇ ਬਈ
ਬੂਥੀ ਬਹੁਤ ਸੋਹਣੀ, ਫੇਸ ਕੁਆਲਿਟੀ ਦੇਖੋ ਜੀ, ਨੇੜੇ ਤੋਂ ਚੈੱਕ ਕਰੋ।
ਹਾਂ,
ਬੋਦੀ ਵਾਲੀ ਵੈੜ ਆ ਜੀ, ਕ੍ਰੋਸ ਪਾਣਾ ਜੀ। ਵੈੜ ਪੂਰੀ ਚੰਗੀ ਆ, ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ ਨਾਲ ਸੰਪਰਕ ਜ਼ਰੂਰ ਕਰਿਓ।
ਬਾਕੀ ਥਣ ਥੁਣ ਪੂਰਾ ਨੋਕ ਵਾਲਾ ਲੱਗਿਆ।
ਥਣ ਨੋਕ ਵਾਲਾ ਲੱਗਿਆ, ਮੁੱਠੀ ਵਾਲੇ ਗੁਲਾਬੀ ਥਣ ਆ ਬਾਈ ਜੀ।
ਹਾਂ,
ਤੇ ਕੱਚੀ ਤਾਂ ਆਪਾਂ ਨੂੰ ਸਾਰਿਆਂ ਨੂੰ ਦੱਸੀ ਜਾਂਦੀ ਵੈੜ ਹੈਗੀ ਆ। ਜੇ ਕੋਈ ਵੀਰ ਨੇ ਹਫਤਾ ਸਾਂਭ ਸੰਭਾਲ ਕਰ ਲਈ ਤੇ ਚਲੋ ਹਫਤੇ ਦਾ ਫਾਇਦਾ ਵੀ ਆ ਜੀ। ਉਹ ਜਾਂ ਪੰਜ ਸੱਤ ਹਜ਼ਾਰ ਰੁਪਏ ਦਾ ਖਰੀਦਣ 'ਚ ਫਰਕ ਪੈ ਜਾਂਦਾ ਹਫਤੇ 'ਚ, ਆਪਾਂ ਨੂੰ ਵੀ ਪਤਾ ਪੰਜ ਸੱਤ ਹਜ਼ਾਰ ਦਾ ਦੁੱਧ ਪੈਂਦਾ ਹੀ ਨਹੀਂ। ਉਹਦੇ ਨੂੰ ਵੈੜ ਚੱਲ ਘਰੇ ਤਿਆਰ ਹੋ ਜਾਊਗੀ।
ਐ ਜਿੱਦੇ ਤਿਆਰ ਹੋ ਗਈ ਉਹਦੇ ਤਾਂ ਬਈ ਨੱਬੇ ਤੋਂ ਬਾਹਰ ਲਈ ਆ।
ਹਾਂ, ਜਿੱਦੇ ਤਿਆਰ ਹੋ ਗਈ ਉਹਦੇ ਆਪਾਂ ਨੂੰ ਵੀ ਪਤਾ ਜੀ।
ਹਾਂ, ਅੱਜ ਆਪਾਂ ਲੈਣ ਦੇਣ ਪਚਾਸੀ ਹਜ਼ਾਰ ਰੁਪਇਆ, ਹਜ਼ਾਰ ਦੋ ਹਜ਼ਾਰ ਮੌਕੇ ਤੇ ਮਾਨ ਤਾਨ ਕਰ।
ਤੇ ਬਾਈ ਜੀ ਅੱਜ ਕਿੰਨੇ ਦੀ ਦੇ ਦਾਂਗੇ? ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਹਾਂ ਹਾਂ,
ਬਾਈ ਜੀ ਉਹਨਾਂ ਨੇ ਅੱਜ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ, ਮੌਕੇ ਤੇ ਕਹਿੰਦੇ ਮਾਨਤਾਨ ਜ਼ਰੂਰ ਹੋ ਜਾਊਗਾ।
ਬਾਕੀ ਮੂਹਰਲੇ ਪਾਸੇ ਬਹਿ ਕੇ ਥਣ ਥੁਣ ਦਿਖਾ ਬਈ ਕਿੰਨਾ ਵਿੱਤੀ, ਅਗਲਾ ਕਹਿੰਦਾ ਫੁੱਟ ਫੁੱਟ ਦੀ ਆਹ ਹੁੰਦੀ ਆ, ਫੁੱਟ ਫੁੱਟ ਦੀ ਵਿੱਤੀ।
ਬਾਈ ਜੀ ਆਹ ਦੇਖੋ ਜੀ, ਨੇੜ ਤੋਂ ਥਣ ਲੇਵਾ ਚੈੱਕ ਕਰੋ ਜੀ। ਨਾੜਾ ਨੂੜਾ ਕੱਚੀ ਦੇ ਹਿਸਾਬ ਨਾਲ ਕਰਮਾਂ ਵਾਲੀ ਪੂਰੀਆਂ ਦਿਖਾਉਂਦੀ ਆ। ਆਮ ਕੱਚੀ ਵੈੜ ਜਿਹੜਾ ਦੁੱਧ ਵਾਲਾ ਜਾਨਵਰ ਆ ਉਹਦੇ ਕੱਚੇ ਦੇ ਵਿੱਚ ਨਾੜਾਂ ਦੀਂਦੀਆਂ ਜੀ, ਨਹੀਂ ਭਰੀਆਂ ਤਾਂ ਹਰ ਇੱਕ ਗਾਂ ਹੀ ਵਿਖਾਉਣ ਲੱਗ ਜਾਂਦੀ ਆ।
ਚਾਰੇ ਥਣੀ ਆਏ ਆ ਬਈ। ਹਾਂ,
ਦੁੱਧ ਵਾਲੀਆਂ ਮੋਟੀਆਂ ਮੋਟੀਆਂ ਨਾੜਾਂ ਅੱਜ ਵੀ ਪੂਰੀਆਂ ਵਿਖਾਉਂਦੀ ਆ ਜੀ।
ਤੋਰਾ ਬਈ।
ਤੇ ਬਾਈ ਜੀ ਤੋਰ ਚਾਲ ਇਹਦੀ ਵੀ ਕਰਮ ਵਾਲੀ ਦੀ ਚੈੱਕ ਕਰਾਓ। ਵੇਖੋ ਬਾਈ ਜੀ, ਸੋਹਣੀ ਸੁਨੱਖੀ ਕਾਲੀ ਡੱਬੀ, ਵੱਡੇ ਡੱਬਾਂ ਦੀ ਵਹਿੜ ਆ ਬਾਈ ਜੀ। ਲੰਮੀ ਲੰਜੀ ਦਾ ਕਰਮਾਂ ਵਾਲੀ ਫੁੱਲ ਹੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ।
ਬਾਕੀ ਖੁੱਲੀ ਡੁੱਲੀ ਆ ਬਾਈ ਪੂਰੀ।
ਤੋਰਾ ਤਾਰਾ ਕਰਮ ਵਾਲੀ ਦਾ ਬਹੁਤ ਸੋਹਣਾ, ਚੈੱਕ ਕਰ ਲਓ ਬਾਈ ਜੀ। ਤੋਰ ਚਾਲ ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਸੋਹਣਾ ਸੁਨੱਖੀਆਂ ਵਹਿੜਾਂ ਕਿਸੇ ਦੇ ਵੀ ਬਾਈ ਦੇ ਪਸੰਦ ਆਉਂਦੀਆਂ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ। ਕੱਦ ਕਾਠ ਵਾਲੀ ਆ, ਪੂਰੀ ਲੰਮੀ ਲੰਜੀ ਆ। ਪਚਾਸੀ ਹਜ਼ਾਰ ਰੁਪਈਆ ਬਾਈ ਜੀ ਨੇ ਡਿਮਾਂਡ ਕਰੀ ਆ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ ਜੀ। ਚਾਰ ਥਣ ਹੱਥੀ ਚਵਾਈ ਵਾਲੇ ਪੂਰੇ ਗੈਪ 'ਚ ਲੱਗਿਆ। ਇਹਦਾ ਸੀਮਨ ਬਾਈ ਜੀ ਪਤਾ?
ਇਹਦੇ ਡੈਨਮਾਰਕ ਦਾ ਚਾਲੀ ਇੱਕ ਛੱਬੀ ਭਰਿਆ।
ਡੈਨਮਾਰਕ ਦਾ ਚਾਲੀ ਇੱਕ ਸੌ ਛੱਬੀ ਬਾਈ ਜੀ ਭਰਿਆ।
ਹਾਂ, ਇਹ ਪਿੰਡੋਂ ਹੀ ਲਈ ਆ ਬੈੜ।
ਕਿਸੇ ਬਾਈ ਦੇ ਸਟਰਾ ਤਾਂ ਨਹੀਂ ਲਿਆਂਦਾ ਹੋਣਾ ਫੜ ਕੇ?
ਨਾ ਨਾ, ਉਹ ਪੈਲਸਨ ਜੀ ਉਹ ਕਹਿੰਦੇ ਗਵਾਚ ਗਈ ਯਾਰ,
ਅੱਛਾ ਬਾਈ ਜੀ ਉਹਦੇ ਪੈਲਸਨ ਜੀ ਗਵਾਚ ਗਈ ਉਹਨਾਂ ਤੋਂ।
ਪਿੰਡੋਂ ਹੀ ਲਈ ਆ ਬਈ।
ਠੀਕ ਆ ਬਾਈ ਜੀ, ਸੋਹਣੀ ਸੁਨੱਖੀ ਆ ਬਾਈ ਜੀ ਵੈੜ, ਵੈਸੇ ਬਥੇਰੀ ਚੰਗੀ ਆ ਕਿਸੇ ਵੀਰ ਦੇ।
ਲੇਵਾ ਲੂਵਾ ਬਈ ਸੈਕਸੀ ਰੱਖੂਗੀ, ਕਰੂ ਬਹੁਤ ਉਹ ਬਾਲ ਢਿੱਲਾ ਹੀ ਨਾ।
ਹਾਂ, ਲੇਵਾ ਪੱਕੇ ਲੇਵੇ ਦੀ ਆ ਜੀ, ਵਾਲ ਹੈਗੇ ਆ ਊਂ ਪੱਕੇ ਲੇਵੇ ਦੀ, ਬਾਹਲਾ ਵੱਡਾ ਫੁੱਟਬਾਲ ਜਾਂ ਨਹੀਂ ਵਿਖਾਉਂਦੀ ਗੀ।
ਹਾਂ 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 ਹੂੰ ਹੂੰ ਹਾਂ ਹਾਂ, ਬਾਕੀ ਥੋੜਾ ਹੈ ਨਾ ਐਂ ਆ ਬਈ, ਆਪਣੇ ਇੱਧਰਲੇ ਲੋਕ ਤਾਂ ਐਂ ਭਾਲੇ ਲੇਵਾ ਆਇਆ ਹੋਵੇ, ਕਿਉਂਕਿ ਬਾਹਰ ਗਾਹਕ ਆ ਹਨਾ, ਤੇ ਉਹ ਲੈਂਦੇ ਕੰਪੈਕਟ ਜਿਹੇ ਆਰਡਰ ਦਾ ਪਸ਼ੂ ਆ ਹਨਾ।
ਬਿਨਾਂ ਲੋੜ ਤੋਂ ਪੱਕੇ ਲੇਵੇ ਦਾ ਜਾਨਵਰ ਆ, ਦੁੱਧ ਕੱਢ ਵੀ ਦਿੰਦਾ ਜੀ। ਹਾਂਜੀ ਹਾਂਜੀ ਹਾਂਜੀ, ਪੱਕੇ ਲੇਵੇ ਦਾ ਜਾਨਵਰ ਵਾਲਾ ਲੈਂਦਾ, ਜਿਵੇਂ ਲੁਧਿਆਣੇ ਲੁਧਿਆਣੇ ਗਾਹਕ ਆ, ਪੱਕੇ ਲੇਵੇ ਵਾਲੀ ਆ।
ਹਾਂ, ਮਸਟੈਟ ਮਸੂਸ ਨਹੀਂ ਹੁੰਦੀ।
ਤੇ ਬਾਈ ਜੀ ਇਹਦਾ ਅੰਦਾਜ਼ਾ ਕਿੰਨਾ ਦੁੱਧ ਪਾਊਗੀ, ਦੱਸਿਆ ਹੋਣਾ ਵਾ?
ਹਾਂ, ਇਹ ਦੁੱਧ ਬਈ ਚੌਵੀ ਪੱਚੀ ਕਿਲੋ ਦੇ ਦੂਗੀ, ਪਹਿਲੇ ਸੂਏ ਬਾਈ ਕਿਲੋ ਦੁੱਧ ਦਿੱਤਾ।
ਚੌਵੀ ਪੱਚੀ ਕਿਲੋ ਦੇ, ਜਿਵੇਂ ਆਪਦੀ ਵੈੜ ਦੀ ਕੱਦ ਵੇਲਾ ਹੱਕ ਵੀ ਹੈਗਾ ਪਾਉਣ ਦਾ ਪੱਕੇ।
ਹਾਂ ਹਾਂ, ਆਪਾਂ ਐ ਬਈ ਜਿੰਨਾ ਕੁ ਦੇਣਾ ਉਨਾ ਕੁ ਦੱਸਿਆ, ਐਵੇਂ ਗੱਪ ਸਿੱਟ ਦੇਣਾ ਪੈਂਤੀ ਕਿਲੋ ਦੇਊ, ਉਹਦਾ ਕੀ ਫਾਇਦਾ।
ਠੀਕ ਆ ਬਾਈ, ਪੱਕੇ ਲੇਵੇ ਦਾ ਜਾਨਵਰ ਦੇ ਵੀ ਦਿੰਦਾ ਜੀ।
ਹੂੰ ਹਾਂ ਹਾਂ,
ਤੇ ਤੀਜਾ ਨੰਬਰ ਬਾਈ ਜੀ।
ਇਹ ਵੀ ਦੂਜਾ ਸੂਆ ਵਹਿੜਾ, ਇਹਦੇ ਤੇਰਾਂ ਚੌਦਾਂ ਦਿਨ ਪਏ ਆ।
ਠੀਕ ਆ ਜੀ,
ਝੋਲ ਝੂਲੇ ਵੀ ਚੰਗਾ ਕਰੂਗੀ।
ਠੀਕ ਆ ਬਾਈ। ਇਹ ਇਹ ਵਾਲ ਢਿੱਲਾ ਬਹੁਤ ਆ ਬਾਈ ਜੀ।
ਥਣ ਥੁਣ ਹਾਂ ਹਾਂ, ਬਰੀਕ ਲੇਵੇ ਦੇ ਪਸ਼ੂ ਆਪਣੇ ਬਾਕੀ।
ਬਾਈ ਜੀ ਹੁਣਾਂ ਕੋਲੇ ਜਾਨਵਰ ਚੰਗੇ ਆ, ਬਰੀਕ ਲੇਵੇ ਦੇ ਆ, ਕੱਚੀਆਂ ਜ਼ਰੂਰ ਹੈਗੀਆਂ ਬਾਈ ਜੀ।
ਹੂੰ
ਕਿਸੇ ਵੀ ਵੀਰ ਦੇ ਪਸੰਦ ਆਵੇ, ਕਾਲੀ ਡੱਬੀ ਵਹਿੜ ਆ ਵੀ। ਇਹ ਸੂਆ ਕਿਹੜਾ ਸੂਣਾ ਬਾਈ ਜੀ?
ਦੂਜਾ ਸੂਣਾ। ਆਹ ਨਾੜ ਦਿਖਾ ਦੇ ਇੱਥੋਂ ਬਹਿ ਕੇ ਬਾਈ ਕਿੰਨੀ।
ਦੂਜਾ ਸੂਆ ਬਾਈ ਜੀ ਸੂਣਾ ਵਹਿੜ ਨੇ। ਵਹਿੜ ਬਹੁਤ ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ ਆ, ਚਾਰ ਹੀ ਥਣ ਦੇ ਨਾੜਾਂ ਨੂੜਾਂ ਬਾਈ ਜੀ ਦੁੱਧ ਵਾਲੀਆਂ ਦੇ ਵੇਖੋ, ਪੈਪ ਵਰਗੀ ਨਾੜ ਆ ਬਾਈ ਜੀ ਦੁੱਧ ਵਾਲੀ ਮੋਟੀ।
ਦੋਨੇ ਪਾਸੇ ਆਏ ਆ
ਕੱਚੀ ਵਹਿੜ ਆ, ਨਹੀਂ ਕੱਚੀ ਵਹਿੜ ਆਪਾਂ ਨੂੰ ਵੀ ਪਤਾ, ਜਿਹੜਾ ਦੁੱਧ ਵਾਲਾ ਜਾਨਵਰ ਸਾਵੇਂ ਜਿਹੇ ਵਾਲਾ ਉਹ ਇੰਨੀਆਂ ਨਾੜਾਂ ਨੂੜਾਂ ਕਾਹਨੂੰ ਵਿਖਾਉਂਦਾ ਜੀ।
ਬਈ। ਆਏ ਆ ਯਾਰ,
ਤੇ ਵਹਿੜਾਂ ਹਜੇ ਦਿਨ ਜ਼ਰੂਰ ਲੈਣਗੀਆਂ।
ਅੱਜ ਦੇ ਟਾਈਮ ਤੇ ਤਿਆਰ ਪਸ਼ੂ ਤਾਂ ਮਿਲਦਾ ਨਹੀਂ ਹਨਾ।
ਚਾਰੇ ਥਾਣਾ ਦੋਨਾਂ ਪਾਸਿਆਂ ਤੋਂ ਤੁਹਾਨੂੰ ਚੈੱਕ ਕਰਾਤੇ ਆ, ਪੂਰੇ ਗੈਪ 'ਚ ਲੱਗੇ ਆ। ਜਿੱਦੇ ਤਿਆਰੀ ਬੰਨ੍ਹ ਲਈ ਵਹਿੜਾਂ ਨੇ ਕਰਮ ਵਾਲੀ ਨੇ ਗੱਲਾਂ ਕਰਾ ਦੇਣਗੀਆਂ ਬਾਈ ਜੀ। ਵਹਿੜ ਇਹ ਵੀ ਸੋਹਣੀ ਸੁਨੱਖੀ ਆ, ਲੇਵੇ ਦਾ ਰਿਕਾਰਡ ਹੀ ਤੋੜ ਦੇਣੇ ਆ।
ਬਾਕੀ ਲੇਵਾ ਲੂਵਾ ਬਹੁਤ ਕਰੂਗੀ ਬਾਈ।
ਫੇਸ ਕੁਆਲਿਟੀ ਚੈੱਕ ਕਰੋ ਬਾਈ ਜੀ, ਕਾਲੀ ਡੱਬੀ ਵਹਿੜ ਆ, ਡੱਬ ਚਾਰ ਸਪੇਰੇ ਸਾਰੇ ਇੱਕੋ ਜਿਹੇ, ਸੋਹਣੀ ਸੁਨੱਖੀ ਆ, ਕਿਸੇ ਵੀਰ ਦੇ ਪਸੰਦ ਆਵੇ।
ਹਾਂ ਵੇ ਹੁਣ ਦਿਖਾ ਬਈ, ਵੇਖੀ ਬਈ।
ਲਓ ਬਾਈ, ਤੇ ਬਾਈ ਤੋਰ ਚਾਲ ਇਹਦੀ ਵੀ ਚੈੱਕ ਕਰਾਓ, ਬਸ ਤੋਰ ਕੇ ਚੈੱਕ ਕਰਾ ਦਿੰਦੇ ਜੀ। ਲਓ ਬਾਈ ਜੀ, ਤੋਰ ਚਾਲ ਕਰਮਾਂ ਦੀ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ ਆ ਜੀ। ਬਾਈ ਜੀ ਹੁਣਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਫੋਨ ਵੀਰ ਜੀ ਨੇ ਅੱਗੇ ਵੀ ਮੈਨੂੰ ਪੰਜ ਚਾਰ ਵਾਰੀ ਲਾਇਆ ਸੀ ਬਾਈ ਜੀ, ਵੀਡੀਓ ਆਪਣੀ ਵੀ ਬਣਾ ਜੋ। ਅੱਜ ਕੁਦਰਤੀ ਇੱਧਰ ਗੇੜਾ ਵੱਜਿਆ ਸੀਗਾ ਬਾਈ ਜੀ ਦੇ ਮਾਲ ਥੋੜ੍ਹਾ ਜਿਹਾ ਕੱਚਾ ਮਾਲ, ਚਲੋ ਬਾਈ ਜੀ ਕੋਈ ਨਹੀਂ ਆਪਾਂ ਵਿਖਾ ਹੀ ਦਿੰਦੇ ਆ ਕੱਚਾ, ਜੇ ਕਿਸੇ ਵੀਰ ਦੇ ਬਾਈ ਦੇ ਪਸੰਦ ਆਵੇ। ਤੇ ਬਾਕੀ ਪਰਖ ਨਿਰਖ ਵਾਲਾ ਬੰਦਾ ਤਾਂ ਕਾਹਨੂੰ ਛੱਡਦਾ ਜੀ, ਕੱਚਾ ਹੋਵੇ ਤਿਆਰ ਹੋਵੇ, ਜਾਨਵਰ ਚੰਗਾ ਸੋਹਣਾ ਦੀਂਦਾ, ਅਗਲਾ ਕਹਿੰਦਾ ਲੈ ਲਓ ਹਫ਼ਤਾ ਦਸ ਦਿਨ ਪੱਠੇ ਪਾ ਲਾਂਗੇ, ਸੋਹਣਾ ਸੁਨੱਖੀਆਂ ਸਾਫ ਪਸ਼ੂ ਮਿਲ ਜੇ ਬਾਈ ਜੀ, ਕੋਈ ਪੰਜਾਂ ਸੱਤਾਂ ਦਿਨਾਂ ਦੀ ਵੱਡੀ ਗੱਲ ਨਹੀਂ।
ਬਾਕੀ ਝੋਲ ਝੋਲ ਦਾ ਕਰਮ ਵਾਲੀ ਤਾਂ ਤਾਂ ਹੀ ਲਾ ਦੂ। ਵੇਖ ਬਈ, ਬਲ ਦੀਂਦੇ ਹੋਣਗੇ ਤੈਨੂੰ ਸ਼ੂ ਤਾਂ ਹੀ। ਵੇਖੀ ਬਈ ਥੱਲਿਓਂ ਬਹਿ ਕੇ।
ਹਾਂ ਜੀ ਹਾਂ ਜੀ ਬਾਈ ਜੀ, ਨੇੜ ਤੋਂ ਚੈੱਕ ਕਰੋ ਥਣ ਲੇਵਾ, ਵਾਲ ਵੂਲ ਤਾਂ ਕਰਮ ਵਾਲੀ ਦੇ ਪੂਰੇ ਦੀਂਦੇ ਆ, ਤੁਹਾਨੂੰ ਵੀ ਦੀਂਦੇ ਆ ਵੀ ਵਾਕਈ ਰਿਕਾਰਡ ਤੋੜ ਦੂਗੀ ਵੈੜ ਤਿਆਰੀ ਵਾਲੇ।
ਹਾਂ ਵੇਖ ਬਈ। ਹੂੰ
ਸੂਤ ਇੱਕ ਲੇਵਾ ਲਾਉਣ ਦਾ ਵੈੜ ਦਾ ਹੱਕ ਹੈਗਾ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਵੈੜ ਤੇ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਪਿੰਡ ਸੁਖਾਨੰਦ ਦਾ ਬਾਈ ਜੀ ਦਾ। ਅੱਗੇ ਵਾਸਤੇ ਵੀਡੀਓ ਬਾਈ ਜੀ ਦੀਆਂ ਵਿਖਾਇਆ ਕਰਾਂਗੇ ਤੁਹਾਨੂੰ। ਜਾਨਵਰ ਬਹੁਤ ਸੋਹਣੇ ਸੁਨੱਖੇ ਆ। ਇਹਦਾ ਬਾਈ ਜੀ ਮੁੱਲ ਦੱਸਿਆ ਦੱਸਿਆ ਨਹੀਂ? ਕੀ ਮੁੱਲ ਆ ਜਾਇਜ਼ ਇਹਦਾ ਜੀ?
ਨਹੀਂ ਦੱਸਿਆ। ਇਹ ਛਿਹੱਤਰ ਹਜ਼ਾਰ ਦੀ ਜੱਸ ਨੂੰ
ਛਿਹੱਤਰ ਹਜ਼ਾਰ ਰੁਪਏ ਦੀ ਬਾਈ ਜੀ ਦਾ ਜੈਸ ਨੋ ਆ। ਤੇ ਬਾਈ ਜੀ ਮੌਕੇ ਤੇ ਮਾਨਤਾਨ ਹੋ ਜੂ ਕੋਈ ਹਜ਼ਾਰ ਪੰਜ ਸੌ ਦਾ?
ਹਜ਼ਾਰ ਪੰਜ ਸੌ ਦਾ ਹੋਊਗੀ। ਹਾਂ, ਜਿੱਦੇ ਤਿਆਰ ਹੋ ਗਈ ਉਹਦੇ ਦੇਊਂ ਪਚਾਸੀ ਦੀ।
ਠੀਕ ਆ ਬਾਈ ਜੀ। ਅੱਜ ਬਾਈ ਜੀ ਇਹਦਾ ਕੱਚੀ ਦਾ ਛਿਹੱਤਰ ਹਜ਼ਾਰ ਰੁਪਈਆ ਤੇ ਜਿੱਦੇ ਤਿਆਰ ਹੋ ਗਈ ਉਹਦੇ ਪਚਾਸੀ ਹਜ਼ਾਰ ਰੁਪਈਏ ਦੀ ਵੈੜ ਦੇਊਂਗਾ। ਹੱਕ ਵੀ ਹੈਗਾ ਬਾਈ ਦਾ, ਜੇ ਪੱਠੇ ਪਾਊਗਾ ਤੇ ਅਕਸਰ ਲਊਗਾ।
ਇਹ ਕਾਰਗਲ ਪਈ ਆਪਣੇ ਕੋਲੇ, ਟ੍ਰਾਂਸਜੀਸ਼ਨ ਸਿੱਟੀ ਜਾਂਦੇ ਡੋਂਗਾ ਡੋਂਗਾ, ਆਪਾਂ ਨੂੰ ਕੋਈ ਏਡੀ ਕਾਹਲੀ ਨਹੀਂ ਬਈ।
ਠੀਕ ਆ ਬਾਈ ਜੀ।
ਅਗਲਾ ਤੈਨੂੰ ਪਤਾ ਹੀ ਆ, ਤੂੰ ਵੀ ਹਨਾ ਬਈ ਲਿਆਉਣਾ ਕਾਰੋਬਾਰ ਕਰਦਾ, ਮੁੱਲ ਮੁੱਲ ਬਾਹਲੇ ਆ ਬਈ, ਲੋਕ ਨੇੜੇ ਨਹੀਂ ਨੇੜੇ ਨੂੜੇ ਲੱਗਣ ਨਹੀਂ ਦਿੰਦਾ ਅਗਲਾ ਬਈ ਹਨਾ।
ਹਾਂ ਵੀ ਇਹ ਕਾਰੋਬਾਰ ਵੀ ਆਪਾਂ ਕਰਦੇ ਆ, ਵੀਡੀਓ ਵੀ ਪਾਉਣੇ ਆ ਜੀ, ਆਪਾਂ ਨੂੰ ਪਤਾ ਹੀ ਆ ਜਾਨਵਰਾਂ ਦਾ। ਨਹੀਂ ਲੱਗਣ ਦਿੰਦਾ ਜੀ। ਹਾਂਜੀ
ਚਮਕ ਦਮਕ ਵਾਲੀਆਂ ਖੂਨ ਵਾਲੀਆਂ ਵਹਿੜਾਂ, ਇਹ ਕਿਹੜਾ ਐ ਲਿੱਸੀਆਂ ਲਾਵੀਆਂ ਜਾਂ ਬਈ ਹੁਣੇ ਫੜਾ ਦੋ।
ਹਨਾ।
ਸਹੀ ਗੱਲ ਆ ਬਾਈ ਜੀ, ਸਹੀ ਗੱਲ ਆ।
ਹਾਂ, ਬਾਕੀ ਸੁੱਚੇ ਆ ਪਸ਼ੂ ਬਾਈ, ਸਾਫ ਪਸ਼ੂ ਨਿਕਲਦਾ ਟੱਕ ਆ।
ਸੋਹਣਾ ਸੁਨੱਖੇ ਨਹੀਂ ਜਾਨਵਰ ਬਾਈ ਜੀ ਤੁਹਾਡੇ ਸੁੱਚੇ ਆ, ਬਸ ਆਹੀ ਥੋੜੀ ਜਿਹੀ ਆ ਵੀ ਤੁਸੀਂ ਬੱਚੇ ਕੱਚੇ ਆ ਜਾਨਵਰ ਆਪਣੇ ਥੋੜੇ ਜਿਹੇ।
ਹਾਂ ਹਾਂ ਹਾਂ।
ਇਹੀ ਤਿਆਰੀ ਬੰਨ ਕੇ ਕਿਤੇ ਵੀਡੀਓ ਪਾਈ ਹੁੰਦੀ ਤਾਂ ਗੱਲ ਕੁਛ ਹੋਰ ਹੀ ਹੋਣੀ ਸੀ। ਮੁੱਲ ਵੀ ਬਾਈ ਜੀ ਨੇ ਜਾਇਜ਼ ਹੀ ਦੱਸਿਆ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਅਠਤਾਲੀ, ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਅਠਤਾਲੀ।
ਅੱਛਾ ਜੀ, ਇੱਕ ਵਾਰੀ ਫਿਰ ਦੱਸ ਦਿਓ ਜੀ। ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਕੋਈ ਵੀ ਜਾਨਵਰ ਪਸੰਦ ਆਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਇਹਦੇ ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ।
ਇੱਕ ਬਈ ਹੋਰ ਬੇਨਤੀ ਸੀ, ਕਈ ਵਾਰੀ ਕੋਈ ਕਹਿੰਦਾ ਵੀਡੀਓ ਬਣਾ ਕੇ ਪਾ ਦੇ ਯਾਰ, ਵੀਡੀਓ ਨਹੀਂ ਪੈਣੀ ਬਈ ਯਾਰ।
ਤਿੰਨ ਹਾਂਜੀ, ਠੀਕ ਆ ਜੀ ਬਾਈ ਜੀ।
ਹਾਂ ਵੀ ਆਪਾਂ ਤੋਰ ਤੂਰ ਕੇ ਸਾਰਾ ਕੁਝ ਦਿਖਾਤਾ ਹਨਾ, ਵੀ ਅਗਲਾ ਐਵੇਂ ਹਾਂ
ਹਾਂਜੀ, ਬਾਈ ਜੀਆਂ ਦਾ ਵੀ ਕਈ ਬਾਈ ਕਹੀ ਜਾਂਦੇ ਦੁਬਾਰੇ ਵੀਡੀਓ ਪਾ ਦੇ ਯਾਰ, ਉਹ ਕਰਦੇ ਯਾਰ, ਵੀ ਵੀਡੀਓ ਦੁਬਾਰੇ ਨਹੀਂ ਪੈਣੀਗੀ।
ਹਾਂ।
ਆਹ ਵੀਡੀਓ ਤੇ ਕਿਸੇ ਵੀ ਬਾਈ ਦੇ ਕੱਲਾ ਕੱਲਾ ਜਾਨਵਰ ਦੁਬਾਰੇ ਦੁਬਾਰੇ ਤੁਹਾਨੂੰ ਚੈੱਕ ਕਰਾਤਾ ਬਾਈ। ਸਿਰੇ ਤੀਕ ਵੀਡੀਓ ਜ਼ਰੂਰ ਵੇਖ ਲਿਓ, ਪੂਰੀ ਗੱਲਬਾਤ, ਪੂਰਾ ਥਣ ਲੇਵਾ ਨੇੜ ਤੋਂ ਪੂਰੀ ਗੌਰ ਨਾਲ ਬਾਈ ਜੀ ਨੇ। ਤਾਂਹੀਓ ਮੈਂ ਵੀ ਆਖਿਆ, ਕਹਿ ਕਹਿ ਕੇ ਵੀਡੀਓ ਬਣਵਾਈ ਆ ਵੀ ਬਾਈ ਇੱਧਰੋਂ ਥਣ ਵਿਖਾ ਦੇ, ਇੱਧਰੋਂ ਲੇਵਾ ਵਿਖਾ ਦੇ, ਇੱਧਰੋਂ ਐਂ ਕਰਵਾ ਦੇ, ਤੇ ਤਸੱਲੀ ਤੁਹਾਨੂੰ ਤਾਂ ਹੀ ਬਾਈ ਜੀ ਹੋਣੀ ਦੁਬਾਰੇ ਤਸੱਲੀ ਕਰਾਈ ਗਏ ਆ। ਕਿਸੇ ਬਾਈ ਦੇ ਤਿੰਨਾਂ ਨਗਾਂ 'ਚੋਂ ਕੋਈ ਵੀ ਜਾਨਵਰ ਪਸੰਦ ਆਵੇ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਇਹਨਾਂ ਨਾਲ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਲਿਓ। ਤੇ ਆਪਣੀ ਬਾਈ ਜੀ ਵੀਡੀਓ ਸੋਹਣੀ ਲੱਗੇ, ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਿਓ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।